ਨਾ ਹੁਣ ਮੈਂ ਘਰ ਜੋਗੀ ਰਹਿ ਗਈ। ਕੀ ਮਤਲਬ ਹੈ ਕਿ ਹੁਣ ਮੈਂ ਕਿਤੇ ਆਵਾਂ ਜਾਵਾਂ ਨਾ? ਜਿੱਥੇ ਜਾਣਾ ਉੱਥੇ ਮੈਨੂੰ ਜਾਣਾ ਹੀ ਪੈਣਾ ਆ। ਤੇ ਨਾਲੇ ਜੇ ਇਹਨਾਂ ਮੁੰਡਿਆਂ ਦੀ ਗੱਲ ਕਰਾਂ ਨਾ ਤੁਹਾਡੇ ਨਾਲ, ਇਹਨਾਂ ਨੇ ਤੇ ਉਹ ਮਿੱਟੀ ਬਤੀਤ ਕੀਤੀ ਹੋਈ ਹੈ ਨਾ ਜਿਹਦਾ ਹਿਸਾਬ ਕੋਈ ਨਹੀਂ। ਜੇ ਤੁਹਾਨੂੰ ਮੈਂ ਅੱਜ ਦੀ ਗੱਲ ਦੱਸਾਂ ਨਾ ਤੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੇ। ਤੁਹਾਨੂੰ ਵੀ ਮੈਂ ਕਿਸੇ ਵਜ੍ਹਾ ਕਰਕੇ ਹੀ ਸੱਦਿਆ ਆ।
ਆ ਇਹਨਾਂ ਨੂੰ ਜਰਾ ਕੁ, ਇਹਨਾਂ ਦੇ ਮੈਂ ਫੰਡੇ ਪੁੱਟਾਂ ਜਰਾ, ਇਹਨਾਂ ਨੂੰ ਕਰਾਂ ਸਹੀ। ਇਹਨਾਂ ਨੇ ਕਿੱਡੀ ਅੱਤ ਚੁੱਕ ਲਈ ਹੈ। ਵੇਖਦੇ ਹੀ ਨਾ ਘਰ ਦਾ ਮਾਹੌਲ ਕੀ ਬਣ ਗਿਆ।
ਬੁਲਾ ਫੇਰ ਉਹਨਾਂ ਨੂੰ।
ਤੇ ਬੁਲਾ, ਉਹ ਕਿੱਥੇ ਹੈਗੀ ਹੈ?
ਸਿਮਰਤ!
ਹਾਂਜੀ ਮੰਮੀ।
ਭੈਣ ਜੀ, ਕੀ ਦੱਸਾਂ, ਮਾਹੌਲ ਬੜਾ ਖਰਾਬ ਹੈ। ਇਹ ਕਿਹੜੇ ਟਾਈਮ ਤੇ ਆ ਗਏ ਹੈ?
ਕੋਈ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਨਾ ਤੇਰੇ ਨਾਲ। ਨਾਂਗੋ ਭੈਣ ਜੀ, ਉੱਥੇ ਕਿਉਂ ਖਲੋ ਗਏ ਜੇ? ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਭੈਣ ਜੀ, ਸਭ ਠੀਕ ਹੈ?
ਹਾਂਜੀ ਭੈਣ ਜੀ, ਸਭ ਠੀਕ ਠਾਕ ਹੈ।
ਕੀ ਗੱਲ ਭੈਣ ਜੀ, ਤੁਹਾਡੇ ਰੰਗ ਕਿਉਂ ਉੱਡ ਗਏ?
ਕੁਛ ਨਹੀਂ ਭੈਣ ਜੀ, ਗਰਮੀ ਬੜੀ ਹੈ ਨਾ। ਤੁਸੀਂ ਦੱਸੋ, ਤੁਹਾਡੇ ਕਿੱਧਰ ਆਣੇ ਹੋਏ ਅੱਜ?
ਕਿਉਂ, ਮੈਂ ਆਪਣੀ ਧੀ ਦੇ ਘਰ ਆ ਨਹੀਂ ਸਕਦੀ?
ਨਹੀਂ ਨਹੀਂ ਭੈਣ ਜੀ, ਆ ਸਕਦੇ ਹੋ।
ਸਿਮਰਤ ਕਿੱਥੇ?
ਮੈਂ ਬੁਲਾਨੀ ਸਿਮਰਤ ਨੂੰ।
ਕੋਈ ਨਹੀਂ, ਮੈਂ ਸਿਮਰਤ ਨੂੰ ਆਪੇ ਮਿਲ ਆਉਂਦੀ ਕਮਰੇ 'ਚ, ਨਾਲੇ ਮੈਂ ਲੈ ਕੇ ਆਉਂਦੀ ਹਾਂ ਬਾਹਰ।
ਕੋਈ ਨਹੀਂ ਭੈਣ ਜੀ, ਮੈਂ ਬੁਲਾ ਦਿੰਨੀ, ਤੁਸੀਂ ਬਹਿ ਜਾਓ, ਇੱਥੇ ਆ ਜਾਂਦੀ ਹੈ।
ਬੈਠੋ, ਕੋਈ ਗੱਲ ਨਹੀਂ, ਬੁਲਾ ਦਿੰਦੀ ਹੈ।
ਨਹੀਂ ਆਂਟੀ, ਇਹੋ ਜਿਹੀ ਕਿਹੜੀ ਗੱਲ ਹੈ? ਕੋਈ ਗੱਲ
ਨਹੀਂ, ਗੱਲ ਕੋਈ ਨਹੀਂ ਬੇਟਾ, ਬੁਲਾ ਦਿੰਦੀ ਹੈ ਨਾ, ਤੁਹਾਨੂੰ ਕਿਹਾ।
ਤੇ ਕੋਈ ਗੱਲ ਨਹੀਂ, ਉਹਨਾਂ ਦੀ ਧੀ ਬੈਠੀ ਅੰਦਰ ਕਮਰੇ 'ਚ, ਉਹਨਾਂ ਨੂੰ ਜਾਣ ਦਿਓ। ਤੁਸੀਂ ਜਾਓ ਮੰਮੀ। ਇਸ- ਐਸੀ ਕਿਹੜੀ ਗੱਲ ਹੈ? ਕੋਈ ਗੱਲ ਹੈਗੀ ਤਾਂ ਦੱਸੋ ਤੁਸੀਂ ਸਾਨੂੰ।
ਨਹੀਂ ਨਹੀਂ ਬੇਟਾ, ਕੋਈ ਗੱਲ ਨਹੀਂ ਐਸੀ।
ਚੁੱਪ ਕਰ ਜੋ, ਨਾ ਰੋਵੋ ਤੁਸੀਂ।
ਵੰਸ਼।
ਹਾਂਜੀ ਮੰਮਾ।
ਠੀਕ ਹੈ ਮੇਰਾ ਪੁੱਤ?
ਹਾਂਜੀ, ਤੁਸੀਂ ਨਾ ਸਾਨੂੰ ਇੱਥੋਂ ਲੈ ਜਾਓ।
ਹਾਂ ਪੁੱਤ, ਚੱਲ ਤੂੰ ਨਾਲ। ਮੈਂ ਕਦੋਂ ਕਿਹਾ ਤੁਸੀਂ ਨਾ, ਤੁਸੀਂ ਆਪ ਹੀ ਨਹੀਂ ਆਉਂਦੇ ਤੇ।
ਮੰਮੀ।
ਸਿਮਰਤ, ਕੀ ਹੋਇਆ?
ਮੰਮੀ, ਮੈਂ ਨਹੀਂ ਇੱਥੇ ਰਹਿਣਾ, ਮੈਂ ਮਰ ਜਾਣਾ ਵਾ।
ਸ਼ਦੈਣ ਹੋ ਗਈ? ਏਦਾਂ ਕਿਉਂ ਬੋਲਦੀ ਆ?
ਨਹੀਂ ਮੰਮੀ, ਮੈਂ ਉਹਨਾਂ ਦੇ ਮਗਰੇ ਚੱਲ ਜਾਣਾ, ਮੈਂ ਇੱਥੇ ਨਹੀਂ ਰਹਿਣਾ, ਮੈਂ ਮਰ ਜਾਣਾ। ਮੇਰੇ ਬੱਚੇ ਸਾਂਭ ਲਿਓ ਤੁਸੀਂ, ਮੈਂ ਨਹੀਂ ਰਹਿਣਾ ਇੱਥੇ।
ਪਾਗਲ, ਏਦਾਂ ਕਿਉਂ ਬੋਲਦੀ ਆ? ਆਪਣੇ ਬੱਚੇ ਤੂੰ ਆਪੇ ਸਾਂਭਣੇ ਆ।
ਨਹੀਂ ਮੰਮੀ।
ਹੋਇਆ ਕੀ ਆ? ਇੱਥੇ ਬੈ ਸਿਮਰਤ, ਚੁੱਪ ਕਰ, ਚਲਾ ਉੱਠ, ਮੈਂ ਇਹਨਾਂ ਨਾਲ ਗੱਲ ਕਰਨੀ ਹੈ। ਬੜਾ ਬਹੁਤ ਹੋ ਗਿਆ, ਮੈਂ ਬਹੁਤ ਸੁਣਦੀ ਰੋਜ਼, ਪਰ ਮੈਂ ਚੁੱਪ ਕੀਤੀ ਰਹਿੰਦੀ ਹਾਂ। ਚਲੋ ਉੱਠ।
ਰਹਿਣ ਦੋ।
ਭੈਣ ਜੀ, ਆਹ ਕੀ ਹਾਲਤ ਬਣਾਈ ਕੁੜੀ ਦੀ? ਤੁਸੀਂ ਤਾਂ ਕਹਿੰਦੇ ਸੀ ਧੀ ਬਣਾ ਕੇ ਰੱਖੀ ਆ, ਇਹਦੀ ਹਾਲਤ ਹੈਗੀ ਭਲਾ ਧੀਆਂ ਵਾਲੀ?
ਪੂਜਾ, ਆ ਕੀ ਹਾਲ ਬਣਾਇਆ ਕੁੜੀ ਦਾ?
ਬਹਿ ਜਾਓ ਭੈਣ ਜੀ, ਬਹਿ ਕੇ ਗੱਲ ਕਰਦੇ ਆਂ।
ਜੀ ਕੀ ਬਈ ਇੱਥੇ? ਮੇਰਾ ਤਾਂ ਜੀ ਕਰਦਾ ਮੈਂ ਹੁਣੇ ਨਾਲ ਬੱਚੇ ਖਣਾ ਤੇ ਲੈ ਜਾ ਇੱਥੋਂ।
ਨਹੀਂ ਨਹੀਂ ਮੰਮੀ, ਤੁਸੀਂ ਲਿਆਓ ਇਹਨੂੰ, ਸਿਮਰਤ ਨੂੰ ਬਿਠਾਓ ਇੱਥੇ। ਇੱਧਰ ਆਓ, ਬੈਠੋ ਦੀਦੀ। ਮੰਮੀ ਬੈਠੋ ਸਹੀ, ਗੱਲ ਕਰਦੇ ਹਾਂ ਆਪਾਂ।
ਉਹ ਭੈਣ ਜੀ ਬਹਿ ਗਏ ਆ, ਕਰ ਲੋ ਕਿਹੜੀ ਗੱਲ ਕਰਨੀ ਹੈ। ਜਿੱਦਣ ਵਿਆਹ ਵਿਆਹੁਣ ਗਏ ਸੀ, ਕੱਲਾ ਮੁੰਡਾ ਨਹੀਂ ਗਿਆ ਸੀ, ਤੁਸੀਂ ਸਾਰੇ ਹੀ ਗਏ ਸੀ। ਤੇ ਕੱਲੇ ਮੁੰਡੇ ਦਾ ਨਹੀਂ ਫਰਜ਼ ਹੁੰਦਾ ਸਾਂਭਣਾ, ਟੱਬਰ ਦਾ ਵੀ ਸ- ਫਰਜ਼ ਹੁੰਦਾ ਵਾ।
ਭੈਣ ਜੀ, ਇਹ ਤੇ ਸਮੇਂ ਸਮੇਂ ਦੀ ਗੱਲ ਹੁੰਦੀ ਹੈ। ਹੁਣ ਮੁੰਡੇ ਵਾਲੀਆਂ ਗੱਲਾਂ ਥੋੜੀ ਹੁਣ ਬਣ ਜਾਣੀਆਂ, ਤੁਸੀਂ ਆਪ ਸਿਆਣੇ ਜੇ।
ਮੁੰਡੇ ਵਾਲੀਆਂ ਗੱਲਾਂ ਨਹੀਂ, ਪਰ ਰਹੀ ਤੇ ਇਸੇ ਟੱਬਰ 'ਚ ਹੀ ਆ ਨਾ, ਬੱਚੇ ਤੇ ਇਹਨਾਂ ਦੇ ਹੀ ਆ ਨਾ।
ਤੇ ਜੇ ਉਹਨੇ ਜ਼ਿੰਮੇਵਾਰੀ ਚੁੱਕੀ ਹੈ ਤੇ ਕਰਨਗੇ ਹੀ ਕੁਛ।
ਆਹ ਜ਼ਿੰਮੇਵਾਰੀ ਚੁੱਕੀ ਆ? ਜਿਸ ਦਿਨ ਦੀ ਮੈਂ ਇੱਥੋਂ ਗਈ ਆ ਨਾ, ਮੈਂ ਜਦੋਂ ਫੋਨ ਕਰਦੀ ਕੁੜੀ ਨਿੱਤ ਰੋਂਦੀ ਆ। ਇੱਕ ਦਿਨ ਨੀ ਉਹਨੇ ਕਦੀ ਖੁਸ਼ ਖੁਸ਼ ਤੇ ਚੱਲ ਉਹਨੇ ਕੀ ਹੋਣਾ ਵਾ, ਪਰ ਕਦੀ ਵੀ ਉਹਨੇ ਚੁੱਪ ਕਰਕੇ ਗੱਲ ਨਹੀਂ ਕੀਤੀ। ਆ ਉਹਦੀ ਹਾਲਤ ਪਹਿਲਾਂ ਵੇਖੋ, ਹੈਗੀ ਆ ਤੁਹਾਡੇ ਘਰ ਦੀ ਨੂੰਹ ਧੀ ਲੱਗਦੀ ਆ? ਮੰਗਤੀ ਬਣਾ ਕੇ ਰੱਖ ਦਿੱਤਾ ਤੁਸੀਂ। ਉਹ ਇੱਕ ਬੰਦਾ ਗਿਆ, ਬਾਕੀ ਤਾਂ ਤੁਸੀਂ ਸਾਰੇ ਇੱਥੇ ਹੀ ਹੋ। ਗਹਿਣਾ ਤੱਕ ਨਹੀਂ ਇੱਕ ਤੁਸੀਂ ਛੱਡਿਆ, ਕੀ ਗੱਲ ਉਹ ਵੀ ਨਾਲ ਲੈ ਗਿਆ ਉਹ?
ਬੋਲਦੇ ਨਹੀਂ ਜੇ ਹੁਣ ਆਂਟੀ? ਬੋਲੋ ਹੁਣ, ਗੱਲ ਕਰੋ। ਮੈਂ ਬੋਲਦੀ ਚੰਗੀ ਨਹੀਂ ਲੱਗਾਂਗੀ।
ਦੇ ਪੂਜਾ ਜਵਾਬ ਹੁਣ। ਇੰਨੀ ਬੇਇੱਜ਼ਤੀ ਰੇ ਕਰਾ ਲਈ ਆ, ਸਿਆਣੇ ਬਿਆਣੇ ਦੱਸ ਕੀ ਗੱਲ ਕਰੀਏ ਤੇ ਕੀ ਨਾ ਕਰੀਏ।
ਹਾਲ ਤੇ ਵੇਖੋ ਕੀ ਬਣਾਇਆ ਤੁਸੀਂ ਸਾਡੀ ਕੁੜੀ ਦਾ।
ਉਹ ਤੁਹਾਡੇ ਘਰ ਚ ਕੋਈ ਸਿਆਣਾ ਬੰਦਾ ਹੈਗਾ ਹੁਣ?
ਸਿਆਣੇ ਹੀ ਆ ਬਾਊ, ਹੋਰ ਨਿਆਣੇ ਥੋੜੀ ਬੈਠੇ ਆ, ਸਿਆਣੇ ਹੀ।
ਬਥੇਰੀ ਸਿਆਣਾ ਵੇਖਣ ਦੀ ਇਹਨਾਂ ਦੀ।
ਉਹ ਤੇ ਮੈਂ ਅੱਗੇ ਚਾਰ ਦਿਨ ਹੋ ਗਏ ਰਹਿ ਕੇ ਗਈ ਚਾਰ ਦਿਨ। ਮੈਂ ਤੇ ਕੁੜੀ ਨੂੰ ਕਿਹਾ ਵੀ ਤੂੰ ਲਾ ਪਾ ਕੱਪੜੇ ਸੋਹਣੇ ਪਾ, ਹੁਣ ਉਹਦੀ ਮੰਨੇ ਨਾ ਤੇ ਕੀ ਕਰੀਏ ਦੱਸ।
ਤੇ ਮਨਾਉਣੇ ਵੀ ਇਹਨਾਂ ਨਹੀਂ ਆ।
ਤੇ ਉਹ ਤੇ ਕਹਿੰਦੀ ਐ, ਤੇ ਜੇ ਉਹਦੀ ਸੁਣੂਗੀ ਗੱਲ ਤੇ ਫੇਰ ਹੀ ਐ ਨਾ। ਤੈਨੂੰ ਪਤਾ ਟਾਈਮ ਕਿਹੜਾ ਹੋਇਆ ਅਜੇ।
ਉਹ ਸ- ਦਾ- ਸੱਸ ਆ ਕਹਿੰਦੀ ਹੋਊਗੀ, ਮਾਂ ਤੇ ਕਹਿੰਦੀ ਹੋਊਗੀ ਤੇ ਜਠਾਣੀਆਂ ਦੀ ਐਡੀ ਐਡੀ ਜ਼ੁਬਾਨ ਆ, ਉਹ ਪਾਉਣ ਦਿੰਦੀ ਆ ਉਹਨੂੰ?
ਕੋਈ ਨਹੀਂ, ਉਹਨਾਂ ਦੀ ਜ਼ਬਾਨ ਅਸੀਂ ਆਪੇ ਸੰਭਾਲ ਲਾਂਗੇ।
ਜ਼ਬਾਨਾਂ ਸਾਂਭਣੀਆਂ ਪਹਿਲਾਂ ਹੀ ਸਾਂਭ ਕੇ ਰੱਖਣੀਆਂ ਸੀ, ਜੇ ਆਪਣੀ ਧੀ ਹੁੰਦੀ ਫੇਰ ਪਤਾ ਲੱਗਦਾ।
ਬਸ ਭੈਣ ਜੀ, ਇੱਥੇ ਰੁਕ ਜਾਓ। ਪੁੱਛੋ ਸਿਮਰਤ ਨੂੰ, ਮੈਂ ਉਹਦੇ ਨਾਲ ਕਦੀ ਨੋਹ ਵਾਲਾ ਵਤੀਰਾ ਨਹੀਂ ਕੀਤਾ। ਬੋਲ ਸਿਮਰਤ।
ਮੰਮੀ, ਰਹਿਣ ਦੋ ਆ, ਤੁਸੀਂ ਕਿਉਂ ਗੱਲ ਦੇ ਜੇ ਇੰਨੀ ਵਧਾਉਣ? ਮੰਮੀ ਨੇ ਤੇ ਕਦੀ ਮੈਨੂੰ ਕਿਸੇ ਗੱਲ ਤੋਂ ਨਹੀਂ ਕਿਹਾ, ਉਹ ਤੇ ਹਮੇਸ਼ਾ ਮੇਰਾ ਸਾਥ ਦਿੰਦੇ ਆ।
ਇੱਕ ਜਣੇ ਤੇ ਸਾਥ ਦੇਣ ਨਾਲ ਕੀ ਹੁੰਦਾ, ਬਾਕੀ ਤੇ ਚਾਰ ਜਣੇ ਹੈਗੇ ਨਾ ਦੁੱਖ ਦੇਣ ਨੂੰ।
ਵੇਖੋ ਭੈਣ ਜੀ, ਮੈਂ ਉਹਨੂੰ ਆਪਣੀ ਨੂੰਹ ਨਹੀਂ, ਆਪਣੀ ਧੀ ਬਣਾ ਕੇ ਰੱਖਿਆ ਆ। ਮੈਂ ਉਹਨੂੰ ਪਾਣ ਲਾਉਣ ਤੋਂ ਕਦੇ ਨਹੀਂ ਰੋਕਿਆ।
ਜੇ ਉਹਨੂੰ ਮੈਂ ਕਹਿੰਨੀ ਆ ਨਾ, ਤੇ ਮੈਂ ਹਮੇਸ਼ਾ ਇਹੀ ਕਹਿੰਦੀ ਆ ਕਿ ਸਿਮਰਤ, ਪੂਰੀ ਜ਼ਿੰਦਗੀ ਪਈ ਤੇਰੇ ਅੱਗੇ, ਕੱਪੜਾ ਲੀੜਾ ਚੱਜ ਦਾ ਪਾ। ਥੋੜੇ ਦਿਨ ਪਹਿਲਾਂ ਵੀ ਮੈਨੂੰ ਆਹ ਗੱਲ ਕਹੀ ਸੀ ਕਿ ਸਿਮਰਤ, ਆਪਣੇ ਹੱਥ ਆਪਣੇ ਕੰਨ ਸੁੰਨੇ ਨਾ ਛੱਡ। ਪੁੱਛੋ ਉਹਨੂੰ, ਕਹੀ ਕਿ ਨਹੀਂ ਕਹੀ?
ਤਾਂ ਭੈਣ ਜੀ, ਕੰਮ ਆਪ ਵੀ ਕਰਨੇ ਪੈਂਦੇ ਆ। ਤੁਸੀਂ ਉਹਨੂੰ ਜੇ ਕਿਸੇ ਪਿਆਰ ਨਾਲ ਕਹਿੰਦੇ ਮਾਂ ਬਣ ਕੇ, ਤੇ ਉਹ ਨਹੀਂ ਆਖੇ ਲੱਗਦੀ। ਉਹ ਤੇ ਮੈਂ ਵੇਖ ਹੀ ਲਿਆ, ਕਿੰਨਾ ਚਿਰ ਹੋ ਗਿਆ ਸਾਨੂੰ ਆਇਆ ਨੂੰ, ਤੁਹਾਡੀਆਂ ਤੇ ਦੋਵੇਂ ਨੋਹਾਂ ਬਾਹਰ ਨਹੀਂ ਨਿਕਲੀਆਂ। ਤੁਹਾਡੇ ਘਰ ਦਾ ਹਿਸਾਬ ਤੇ ਵੇਖ ਹੀ ਲਿਆ ਵਾ।
ਉਹ ਤੇ ਭੈਣ ਜੀ ਸਮੇਂ ਦੇ ਨਾਲ ਨਾਲ ਤੁਹਾਨੂੰ ਪਤਾ ਬੱਚਿਆਂ ਦਾ ਅੱਜ ਕੱਲ।
ਤੇ ਕੀ ਗੱਲ, ਸਾਡੀ ਨੂੰਹ ਨਹੀਂ ਗੀ? ਇੰਨੇ ਚਿਰ ਨੂੰ ਤਾਂ ਉਂਝ ਬੰਦਾ ਬਾਹਰ ਨਿਕਲ ਕੇ ਵੇਖਦਾ ਵੀ ਕੌਣ ਆਇਆ ਵਾ। ਇੰਨਾ ਰੌਲਾ ਪੈਂਦਾ ਕਿ ਗੱਲ ਉਹਨਾਂ ਨੂੰ ਨਹੀਂ ਸੁਣਦਾ।
ਜੇ ਸ਼ਰੀਕ ਇੰਨੀ ਕਰਨ ਹਮਦਰਦੀ ਤੇ ਫੇਰ ਤੇ ਕੋਈ ਘਾਟਾ, ਫਿਰ ਤੁਹਾਡੇ ਵਰਗਿਆਂ ਕੋ ਗੱਲਾਂ ਕਿਉਂ ਸੁਣਦੇ ਅਸੀਂ?
ਤੇ ਗੱਲਾਂ ਕਰਨ ਨੂੰ ਵੀ ਮਜਬੂਰ ਆਪ ਹੀ ਕਰਦੇ ਆਪਾਂ।
ਚਲੋ ਕੋਈ ਸਮਾਂ ਹੁੰਦਾ, ਸਮਾਂ ਤੇ ਦੋ, ਥੋੜਾ ਟਾਈਮ ਦੋ।
ਨਹੀਂ, ਬੜੀ ਮਹਿਫਲ ਲਾਈ ਜੇ, ਕੀ ਗੱਲ ਆ? ਹੋਰ ਭਾਜੀ, ਕੀ ਹਾਲ ਚਾਲ ਜੇ?
ਇਹ ਤੁਹਾਡੀਆਂ ਹੀ ਮਿਹਰਬਾਨੀਆਂ ਨਾਲ ਮਹਿਫਲਾਂ ਲੱਗੀਆਂ ਵਾ।
ਵਧੀਆ ਵਧੀਆ।
ਤੁਸੀਂ ਜਿਹੜੀਆਂ ਕਰਤੂਤਾਂ ਕਰਨ ਦੇ ਜੇ, ਮਾਂ ਦੀ ਗੱਲ ਨਹੀਂ ਸੁਣਦੇ, ਸੁਣ ਲਓ ਗੱਲਾਂ ਉਹਨਾਂ ਦੀਆਂ।
ਕਿਉਂ, ਅਸੀਂ ਕਿਹੜੀਆਂ ਕਰਤੂਤਾਂ ਕਰਨ ਦੇ, ਦੱਸੋ ਮਾੜਾ ਜਿਹਾ ਸਾਨੂੰ।
ਆ ਲੱਗ ਜਾਂਦਾ ਪਤਾ ਤੁਹਾਨੂੰ, ਸੁਣ ਲਓ ਉਹਨਾਂ ਦੇ ਮੂੰਹ ਹੀ ਸੁਣ ਲਓ।
ਉਹ ਐਵੇਂ ਨਹੀਂ ਬੋਲਣ ਡਏ, ਤੁਹਾਡੀਆਂ ਕਰਤੂਤਾਂ ਕਰਕੇ ਸਾਰਾ ਕੰਮ ਖਰਾਬ ਹੋਇਆ ਵਾ।
ਕਾਹਦਾ ਕੰਮ ਖਰਾਬ ਹੋਇਆ ਫੁੱਫੜਾ ਸਾਡੀਆਂ ਕਰਤੂਤਾਂ ਕਰਕੇ?
ਸੁਣ ਲਓ, ਆਪਣੀ ਮਾਂ ਨੂੰ ਵੀ ਪੁੱਛ ਲਓ ਵੀ
ਦੱਸੋ
ਕੀ ਗੱਲ
ਕੀ
ਹਾਂ ਭਾਜੀ,
ਦੱਸੋ?
ਕੀ ਗੱਲਾਂ ਕਰਨ ਡਏ ਹੋ ਤੁਹਾਨੂੰ।
ਦੱਸੋ ਭਾਜੀ, ਕਿਹੜੀ ਗੱਲ ਹੋਈ ਆ? ਤੁਸੀਂ ਕਰੋ ਗੱਲ।
ਕਰ ਸੇਵਕਾ, ਕਿਤੇ ਤੇ ਤੂੰ ਆਪਣੀ ਜ਼ਬਾਨ ਨੂੰ ਲਗਾਮ ਦੇ ਲਿਆ ਕਰ।
ਕੀ ਗੱਲ ਮਾਤਾ, ਅਸੀਂ ਇਹਨਾਂ ਦੀਆਂ ਗੱਲਾਂ ਸੁਣਦੇ ਰਹੀਏ?
ਸ਼ਰਮੀ ਲਾਈ ਆ।
ਕਰ ਫੁੱਫੜਾ, ਸਾਰੀ ਜ਼ਿੰਦਗੀ ਅਸੀਂ ਘਰ ਬਾਹਰ ਹੀ ਸਾਂਭਦੇ ਰਹੇ ਆ।
ਵੇਖੇ ਪੂਜਾ ਇਹਦੀ ਕਰਤੂਤ, ਜਵਾਈ ਭਾਈ ਨੂੰ ਘਰ ਸੱਦ ਕੇ ਆ ਇੱਜ਼ਤ ਸਾਡੀ ਕਰਨ ਡਏ।
ਭੂਆ, ਤੁਹਾਡੇ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ, ਠੀਕ ਆ? ਦੱਸ, ਤੂੰ ਦੱਸ ਭਾਈ, ਕੀ ਗੱਲ ਆ?
ਕਿਉਂ ਕਿਉਂ ਨਹੀਂ ਕੋਈ ਗੱਲ ਕਰਨੀ?
ਆ ਵੇਖ ਲੈ, ਵੇਖ ਲੈ।
ਤਮੀਜ਼ ਨਹੀਂ ਕੀ ਬੋਲਣ ਦੀ? ਆਹ ਸੰਸਕਾਰ ਦਿੱਤੇ ਮੈਂ ਤੁਹਾਨੂੰ?
ਮਾਤਾ ਆਏ ਗੱਲ ਕਰਨ ਆਏ ਭਾਰਤ ਗੱਲ ਕਰਨ।
ਨਹੀਂ, ਆਹ ਸੰਸਕਾਰ ਦਿੱਤੇ ਮੈਂ ਤੁਹਾਨੂੰ ਕਿ ਵੱਡਿਆਂ ਦੀ ਤੁਸੀਂ ਬੇਇੱਜ਼ਤੀ ਕਰੋ? ਉਹ ਤੁਹਾਡੇ ਪਿਓ ਦੇ ਸਮਾਨ ਹੈ ਜਿਹਨੂੰ ਤੁਸੀਂ ਏਦਾਂ ਬੋਲਣ ਦੇ ਹੋ।
ਮੈਂ ਵੀ ਇਸ
ਮਾਤਾ, ਕੀ ਗੱਲ, ਅਸੀਂ ਆਪਣੀ ਕਰਾਈ ਜਾਈਏ ਫਿਰ ਬੇਇੱਜ਼ਤੀ?
ਮੈਂ ਵੀ ਇਸ ਘਰ ਦੀ ਧੀ ਆ।
ਦੱਸੋ ਮੈਨੂੰ।
ਤੇ ਤੁਸੀਂ ਬੇ।
ਸੇਵਕ, ਚੁੱਪ ਕਰ ਜਾ। ਜੇ ਕੋਈ ਆਇਆ ਨਾ, ਪਹਿਲੇ ਉਹਨਾਂ ਦੀ ਸੁਣ ਲਾ, ਆਪਣੀ ਬਾਅਦ ਚ ਕਰ ਲਈ।
ਗੱਲ ਹੁਣ ਕਿਹੜੀ ਤੁਸੀਂ ਗੱਲ ਕਰਨੀ ਆ? ਜਨਾਨੀਆਂ ਨਾਲ ਅਸੀਂ ਕੀ ਗੱਲ ਕਰਨੀ ਆ? ਕਰੋ ਸਾਡੇ ਨਾਲ ਗੱਲ।
ਮਾਤਾ, ਹਲੇ ਇਹਨਾਂ ਨੂੰ ਇਹ ਨਹੀਂ ਦੱਸਿਆ ਜੋ ਅੱਜ ਘਰ ਮੇਲੇ ਲਾਏ ਇਹਨਾਂ ਨੇ।
ਜੇ ਕਿਤੇ ਉਹ ਦੱਸਤਾ ਨਾ ਤੇ ਖਲਾਰਾ ਪੈ ਜਾਣਾ ਇੱਥੇ।
ਕਰਨ ਗੱਲ।
ਆ ਇੰਦਾ ਸਾਡੀ ਬੇਇੱਜ਼ਤੀ ਕਰਨ, ਕਿਹੜੀ ਬੇਇੱਜ਼ਤੀ ਕਰਨ ਦੇ ਸਾਡੀ? ਕਰੋ ਗੱਲ ਹੁਣ ਸਾਡੇ ਨਾਲ, ਕਰਦੇ ਕਿਉਂ ਨਹੀਂ ਜੇ? ਚੁੱਪ ਕੇ ਬੈਠੇ ਹੀ ਹੁਣ।
ਤੁਸੀਂ ਤੇ ਨਾ ਤੀਜੇ ਦਿਨ ਖਲਾਰਾ ਪਾਉਣ ਨੂੰ ਤਿਆਰ ਰਹਿੰਦੇ ਜੇ। ਕਿਸੇ ਦੀ ਨਾ ਘਰ ਆਏ ਦੀ ਇੱਜ਼ਤ ਕਰਿਓ ਤੇ ਨਾ ਕਿਸੇ ਦੀ ਸੁਣਿਓ ਗਿਣਿਓ ਕਿ ਅਗਲਾ ਕੀ ਕਰਨ ਆਇਆ ਤੇ ਕੀ ਕਹਿਣ ਆਇਆ।
ਹਾਂ, ਬਹੁਤ ਇੱਜ਼ਤ ਕਰ ਰਹੇ ਸਾਡੀ। ਤੁਸੀਂ ਬੋਲੋ ਭਾਜੀ, ਤੁਸੀਂ ਦੱਸੋ।
ਬਸ ਕਰੋ, ਤੁਹਾਡੇ ਗਾੜੀ ਜੋੜੇ ਹੱਥ। ਮੇਰੀ ਤੇ ਮਾਂ ਮੈਨੂੰ ਵੈਸੇ ਮਿਲਣ ਲਈ ਆਈ, ਮੈਨੂੰ ਤਾਂ ਲੱਗਦਾ ਤੁਸੀਂ ਅੱਜ ਹੀ ਮੈਨੂੰ ਘਰੋਂ ਕੱਢ ਦੇਣਾ।
ਉਹ ਕਿਹੜਾ ਤੈਨੂੰ ਘਰੋਂ ਕੱਢੂਗਾ? ਇਹਨਾਂ ਦੇ ਭਰੋਸੇ ਤੇ ਛੱਡ ਕੇ ਗਿਆ ਤੈਨੂੰ। ਨਾ ਕਰ ਤੂੰ ਗੱਲ ਸਿੱਧਾ ਹੋ ਕੇ ਓਏ। ਤਾਂ ਸਾਡੀ ਭੈਣ ਦਾ ਸੀ ਓਏ। ਐਡਾ ਵੱਡਾ ਪਰਿਵਾਰ ਤੁਹਾਡਾ, ਨਾ ਜੇਠ ਆ, ਦਿਓਰ ਆ, ਮਾਂ ਵਾ, ਸੱਸ ਵਾ, ਆ ਕੀਤਾ ਕੀ ਜੇ? ਕੋਈ ਸ਼ਕਲ ਤੇ ਵੇਖੋ, ਬਣਾ ਕੇ ਦਿੱਤੀ ਸੀ। ਨਾ ਬੋਲਦੇ ਨਹੀਂ ਹੁਣ।
ਗੱਲ ਦੀ ਕਮੀ ਉਹਨੂੰ ਦੱਸਾਂ ਮੈਨੂੰ। ਚੌਂਕਾ ਸਾਰਾ ਉਹਦੇ ਹੱਥ 'ਚ ਆ, ਘਰ-ਬਾਰ ਸਾਰਾ ਉਹਦੇ ਹੱਥ 'ਚ ਆ, ਲੀੜਾ ਕੱਪੜਾ ਉਹਨੂੰ ਅਸੀਂ ਪਾਉਣ ਨੂੰ ਚੰਗਾ ਦਿੱਤੇ ਆ, ਨਾ ਹੁਣ ਮੈਂ ਧੋ ਕੇ ਦੇਣੇ ਉਹਨੂੰ। ਗਹਿਣਾ ਗੱਟਾ ਸਾਰਾ ਉਹਦੇ ਕੋਲ ਆ, ਪਾਵੇ ਆਪਣਾ ਜੋ ਮਰਜ਼ੀ ਕਰੇ। ਬਹੁਤਾ ਫਾਲਤੂ ਨਾ ਬੋਲ, ਤੈਨੂੰ ਦੱਸਤਾ, ਜਿਹੜਾ ਕੰਮ ਕਰਨਾ ਹੈ ਤੁਸੀਂ ਉਹ ਗੱਲ ਕਰੋ ਸਾਡੇ ਨਾਲ, ਫਾਲਤੂ ਦੀ ਬਕਵਾਸ ਨਹੀਂ ਕਰਨੀ।
ਹੁਣ ਤੇ ਸਾਡੇ ਸਾਹਮਣੇ ਹੀ ਘੱਟ ਕਰਨ ਦੇ, ਮੁੜ ਕੇ ਸਾਡੀ ਭੈਣ ਆਪਣੇ ਕੀ ਕੁਝ ਕਰਦੇ ਹੋਵੋਗੇ। ਤੇ ਘਰ ਭੈਣ ਤੇ ਹੈਗੀ ਨੀਗੀ, ਪਰ ਮੇਰੀ ਸੁਣ ਲੈ ਗੱਲ, ਤੈਨੂੰ ਧੀ ਦਿੱਤੀ ਰੱਬ ਨੇ, ਉਹ ਤੁਹਾਡੇ ਤੇ ਬੀਤੇ ਤਾਂ ਫੇਰ ਤੁਹਾਨੂੰ ਅਕਲ ਆਵੇ।
ਨਾ ਵੀਰੇ ਨਾ, ਉਹਦਾ ਵਿਚਾਰੀ ਦਾ ਕੀ ਕਸੂਰ ਆ?
ਸ਼ਾਬਾਸ਼ੇ ਤੇਰੇ, ਸ਼ਾਬਾਸ਼ੇ, ਖਵਾਤਾ ਹੀ ਅੱਜ। ਨਾਲੇ ਤੂੰ ਓਏ ਬਹੁਤੀ ਬਕਵਾਸ ਨਾ ਕਰ ਇੱਥੇ, ਤੈਨੂੰ ਮੈਂ ਨਾ ਕਾਲਰੋਂ ਫੜ ਕੇ ਤੇ ਬਾਹਰ ਸੁੱਟਣਾ ਤੈਨੂੰ। ਇੱਕ ਗੱਲ ਹੋਰ, ਮੈਂ ਜੀ ਤੋਂ ਨਾ ਤੂੰ ਤੇ ਉਹ ਲੱਗਾ ਟਾਈਮ ਨਹੀਂ ਲਾਉਣਾ, ਤੈਨੂੰ ਮੈਂ ਇਹੋ ਜਿਹਾ ਸੁਧਾਰੂੰਗਾ ਨਾ ਤੂੰ ਚੇਤਾ ਰੱਖੇਂਗਾ ਜਿਹੋ ਜਿਹੀਆਂ ਤੂੰ ਗੱਲਾਂ ਕੀਤੀਆਂ ਈ। ਧੀ ਵੱਲ ਨਹੀਂ ਮੇਰੀ ਗੱਲ ਜਾਣਾ, ਤੈਨੂੰ ਮੈਂ ਦੱਸਤਾ ਹੀ।
ਬਸ ਕਰ ਸੇਵਕ, ਬਸ ਕਰ, ਸ਼ਰਮ ਕਰ ਲੈ ਥੋੜੀ ਜੀ। ਆਪਣੇ ਤੇ ਬੀਤੀ ਨਾ ਤੇ ਹੁਣ ਤੈਨੂੰ ਮਹਿਸੂਸ ਹੋਇਆ। ਉਹ ਕਿਸੇ ਦੀ ਧੀ ਨਹੀਂ, ਉਹ ਕਿਸੇ ਦੀ ਜੰਮੀ ਨਹੀਂ। ਆਪਣੇ ਦਾ ਦੁੱਖ ਹੁੰਦਾ, ਬਗਾਨਿਆਂ ਦਾ ਦੁੱਖ ਨਹੀਂ ਹੁੰਦਾ। ਸਹੀ ਕਿਹਾ ਕਿਸੇ ਨੇ।
ਕਰ ਜਾ ਮਾਤਾ ਨੂੰ, ਚੁੱਪ ਕਰ ਜਾ, ਬਹੁਤਾ ਨਾ ਬੋਲ। ਨੀ ਕੀ ਘੋਲ ਕੇ ਪਿਆ ਈ ਮੇਰੀ ਮਾਤਾ ਨੂੰ, ਕਰ ਲਿਓ ਨਾ ਆਪਣੇ ਵੱਲ। ਮਾਤਾ ਤੂੰ ਵੀ ਸੁਣ ਲੈ ਗੱਲ, ਜੇ ਤੂੰ ਇਹਨਾਂ ਦਾ ਪੱਖ ਲਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਸੇਵਕ, ਸ਼ਰਮ ਕਰ ਲਓ ਕੁਛ ਥੋੜੀ ਬਹੁਤੀ।
ਉਹ ਭੂਆ ਤੂੰ ਚੁੱਪ ਕਰ ਜਾ, ਇੰਨੀ ਬੇਇੱਜ਼ਤੀ ਮੈਂ ਨਹੀਂ ਬਰਦਾਸ਼ਤ ਕਰਦਾ।
ਸ਼ਰਮ ਕਰੋ ਤੁਸੀਂ ਤਾਂ ਭੂਆ ਦੇ ਨਹੀਂ ਬਣਦੇ ਤੇ ਉਹਦੇ ਕਿੱਥੋਂ ਬਣਨਾ ਵਾ? ਤੂੰ ਸ਼ਰਮ ਨੂੰ ਹੱਥ ਮਾਰ, ਮੈਂ ਚਪੇੜ ਮਾਰ ਦੇਣੀ ਤੇਰੇ
ਤੂੰ ਬਹਿ ਜਾ ਚੁੱਪ ਕਰਕੇ।
ਮੈਂ ਭਜਾਵਾਂ, ਮੈਂ ਨਹੀਂ ਹਟਦੇ ਤੇ ਹੈਂ?
ਮੂੰਹ 'ਚ। ਆਹੋ, ਇਹਨਾਂ ਨੂੰ ਡਾਂਗਾਂ ਦੀ ਲੋੜ ਆ ਲੱਗਦਾ। ਕਰ ਲਓ ਕੋਈ ਸ਼ਰਮ ਥੋੜੀ ਬਹੁਤੀ।
ਕੋਈ ਸ਼ਰਮ ਕਰੋ ਕਿ ਇਹਨਾਂ ਦੋਵਾਂ ਨੂੰ ਬਾਹਰ ਨਾ ਕੱਢਾਂ ਮੈਂ ਇਹਨਾਂ ਨੂੰ, ਕਿੱਡਾ ਰੌਲਾ ਪਾਇਆ ਇਹਨਾਂ।
ਕੱਢੋ ਕੱਢੋ ਇਹਨਾਂ ਨੂੰ।
ਫੁੱਫੜਾ ਤੂੰ ਵੀ ਇਹਨਾਂ ਵੱਲ ਹੋ ਗਿਆ, ਤੈਨੂੰ ਦੱਸਤਾ ਹੀ।
ਜਾਓ ਜਾਓ ਤੁਸੀਂ।
ਰਹਿਣ ਦੇ।
ਇਹਨਾਂ ਦੀ ਤੇ ਅਕਲ ਮੈਂ ਟਿਕਾਣੇ ਲਿਆਉਂਗਾ ਨਾ।
ਜਾਓ ਦਬਾਓ, ਕਿੱਡਾ ਰੌਲਾ ਪਾਇਆ ਇਹਨਾਂ।
ਜਾਓ ਜਾਓ, ਨਿਕਲੋ ਇੱਥੋਂ।
ਬਹਿ ਜਾ ਰੀਟਾ, ਮੈਂ ਕਰਦਾ ਗੱਲ।
ਕੋਈ ਨਹੀਂ, ਬਹਿ ਜਾਓ ਤੁਸੀਂ, ਮੈਂ ਆਪੇ ਪੂਜਾ ਨਾਲ ਗੱਲ ਕਰ ਲੈਣੀ।
ਆਹ ਬੇਟਾ ਅਗੂ ਲੈ ਕੇ ਜਾਂਦਾ ਜਾ, ਅੰਦਰ ਲੈ ਕੇ ਚੱਲ ਇਹਨੂੰ, ਕਰਦਾ ਗੱਲ।
ਜਾ।
ਅਸੀਂ ਕਿੰਨੇ ਬਸ ਲੁਕੀ ਨਾ ਬੋਲੇ, ਉਹ ਤਾਂ ਸਾਡੇ ਮਗਰ ਕੀ ਕਰਦੇ ਹੋਣਗੇ। ਮੇਰੀ ਗੱਲ ਸੁਣ ਲਓ, ਅਸੀਂ ਤੇ ਕੁੜੀ ਲੈ ਕੇ ਚੱਲੇ ਜੀ ਹੁਣ, ਆਪਾਂ ਕੁੜੀ ਨਹੀਂ ਰਹਿਣ ਦੇਣੀ ਹੁਣ ਇੱਥੇ।
ਨਹੀਂ ਨਹੀਂ ਕਰਨ ਬੇਟਾ, ਇੰਨੇ ਗੁੱਸੇ 'ਚ ਨਾ ਆਓ। ਵੇਖੋ, ਮੇਰੇ ਵੱਡੇ ਨਨਾਣ ਤੇ ਨਨਾਣ ਵੀ ਹੈਗੇ ਆ। ਮੈਂ ਗੱਲ ਤੇ ਕੋਈ ਹੋਰ ਕਰਨੀ ਸੀ, ਪਰ ਮੈਨੂੰ ਨਹੀਂ ਪਤਾ ਕਿ ਤੁਸੀਂ ਵੀ ਅੱਜ ਅਚਾਨਕ ਇੱਦਾਂ ਆ ਜਾਣਾ। ਇਹਨਾਂ ਨੂੰ ਮੈਂ ਕਿਸੇ ਫੈਸਲੇ ਕਰਕੇ ਬੁਲਾਇਆ ਸੀ, ਪਰ ਉਹ ਸਾਰਾ ਕੁਝ ਤਾਂ ਵਿੱਚ ਹੀ ਰਹਿ ਗਿਆ।
ਬਸ ਮਾਸੀ ਜੀ, ਤੁਸੀਂ ਜਿਹੜੇ ਫੈਸਲੇ ਲੈਣੇ ਲਈ ਜਾਓ, ਪਰ ਅਸੀਂ ਕੁੜੀ ਲੈ ਕੇ ਚੱਲੇ ਹੁਣ। ਹੁਣ ਭਾਵੇਂ ਹਫਤਾ ਰਵੇ ਤੇ ਭਾਵੇਂ ਮਹੀਨਾ ਰਵੇ, ਜਦੋਂ ਘਰ ਦਾ ਮਾਹੌਲ ਸ਼ਾਂਤ ਹੋ ਜਾਊਗਾ ਨਾ, ਫਿਰ ਆਪਾਂ ਆਵਾਂਗੇ।
ਬੇਟਾ, ਲੜਾਈ 'ਚ ਜਾਣਾ ਵੀ ਕਿਉਂ? ਰਾਜੀ ਖੁਸ਼ੀ ਜਾਓ, ਲੜਾਈ ਕਰਕੇ ਨਾ ਜਾਓ ਤੁਸੀਂ ਪਲੀਜ਼।
ਉਹ ਰਾਜੀ ਖੁਸ਼ੀ ਵਾਲਾ ਤੁਹਾਡੇ ਘਰ 'ਚ ਮਾਹੌਲ ਹੈਗਾ ਵਾ?
ਚੱਲ ਪੁੱਤ, ਚਾਹ ਪਾਣੀ ਪੀਓ, ਕੋਈ ਗੱਲ ਨਹੀਂ, ਏਡੇ ਕਾਹਲੇ ਨਹੀਂ ਪਈਦਾ ਹੁੰਦਾ ਇਹੋ ਜਿਹੀਆਂ ਗੱਲਾਂ 'ਚ।
ਉਹ ਬਸ ਮਾਤਾ, ਜੁੱਤੀਆਂ ਨਾਲ ਸਾਨੂੰ ਸਾਰਾ ਕੁਝ ਪਿਆਤਾ ਜੇ, ਹੋਰ ਕਿਹੜੀ ਚਾਹ ਪਾਣੀ ਪੀਣੀ ਹੁਣ ਇੱਥੇ? ਉਹ ਬਹੁਤ ਹੋ ਗਈ ਆ।
ਨਹੀਂ ਨਹੀਂ, ਕੋਈ ਜੁੱਤੀ ਕੋਈ ਇਹੋ ਜਿਹੀ ਗੱਲ ਨਹੀਂ ਪੁੱਤ, ਸਮੇਂ ਦੇ ਨਾਲ ਨਾਲ ਸਭ ਕੁਝ ਬਦਲ ਜਾਂਦਾ।
ਉਹ ਬਸ ਬਸ, ਬਦਲ ਗਿਆ ਸਭ ਕੁਝ। ਉੱਠ ਮਾਤਾ, ਚੱਲੀਏ।
ਭੈਣ ਜੀ, ਆਈ ਤੇ ਵੈਸੇ ਮੈਂ ਵੀ ਕੋਈ ਗੱਲ ਕਰਨੀ ਸੀ, ਮੈਂ ਫੈਸਲਾ ਲੈਣਾ ਸੀ, ਪਰ ਹੁਣ ਨਹੀਂ ਲੋੜ, ਹੁਣ ਅਸੀਂ ਆਪੇ ਲੈ ਲਾਂਗੇ ਜੋ ਕਰਨਾ ਹੋਊਗਾ। ਸਤਿ ਸ਼੍ਰੀ ਅਕਾਲ।
ਇਹ ਬਣ ਕੀ ਗਿਆ ਸਾਡੇ ਨਾਲ?
ਪੂਜਾ, ਇਹ ਸਭ ਤੇਰਾ ਕੀਤਾ ਕਤਰੇ ਤੇਰੇ ਅੱਗੇ ਆਉਣ ਡਿਆ। ਵੇਖ ਪੰਚਾਇਤ ਚ ਕਿੱਦਾਂ ਬੋਲ ਕੇ ਗਏ ਆ। ਉਹਨਾਂ ਤੇ ਸਾਡਾ ਨਹੀਂ ਲਿਹਾਜ਼ ਕੀਤਾ। ਇੱਕ ਚਪੇੜ ਮਾਰਦੀ ਉੱਠ ਕੇ ਚੁੱਕ ਕੇ, ਫੇਰ ਮੈਂ ਵੇਖਦੀ ਵੀ ਤੇਰੀ ਕੋਈ ਪਾਵਰ ਹੈਗੀ ਹੈ। ਤੇਰੀ ਤੇ ਉਹ ਸੁਣਦੇ ਹੀ ਨਹੀਂ ਗੱਲ।
ਮੇਰਾ ਭੈਣ ਜੀ ਦੱਸੋ ਵਿੱਚ ਕੀ ਕਸੂਰ ਆ?
ਤੂੰ ਉਹਨਾਂ ਨੂੰ ਭੂਏ ਚੜਾਇਆ ਵਾ।
ਮੇਰੀ ਗੱਲ ਸੁਣ, ਜੋ ਇਹ ਕਹਿੰਦੀ ਆ ਨਾ ਠੀਕ ਕਹਿੰਦੀ ਆ। ਮੇਰੇ ਬੱਚੇ ਇਦਾਂ ਦੇ ਹੁੰਦੇ ਨਾ ਤੇ ਮੈਂ ਉਹਨਾਂ ਦੀਆਂ ਵੜਾਛਾਂ ਮਾਰ ਦਿੰਦਾ।
ਹਾਂਜੀ।
ਕਿੱਥੇ ਹੈ ਸਿਮਰਤ?
ਬਾਥਰੂਮ ਗਈ ਹੈ, ਆਂਦੀ ਹੈ।
ਚੱਲ ਉਹਦੇ ਕੱਪੜੇ ਪੈਕ ਕਰ, ਨਾਲੇ ਬੱਚਿਆਂ ਦੇ ਕੱਪੜੇ ਪੈਕ ਕਰ। ਹੁਣ ਆਪਾਂ ਇੱਥੇ ਨਹੀਂ ਰਹਿਣਾ, ਉਹਨਾਂ ਨੂੰ ਲੈ ਕੇ ਜਾਣਾ ਨਾਲ।
ਨਹੀਂ ਨਹੀਂ ਮੰਮੀ, ਮੇਰੀ ਗੱਲ ਸੁਣੋ। ਚਲੋ ਸਿਮਰਤ ਨੂੰ ਲੈ ਜਾਂਦੇ ਆ, ਕੋਈ ਗੱਲ ਨਹੀਂ, ਠੀਕ ਹੈ। ਚਲੋ ਸਾਡੀ ਭੈਣ ਕੁੜੀ ਆ, ਭੈਣ ਆ ਸਾਡੀ। ਤੇ ਬੱਚਿਆਂ ਦੀ ਗੱਲ ਨਾ ਕਰੋ ਤੁਸੀਂ, ਕਿਹੋ ਜਿਹੀ ਗੱਲਾਂ ਕਰਦੇ ਸਿਆਣੇ ਬਣੇ ਹੋ ਕੇ ਤੁਸੀਂ।
ਕਿਉਂ ਬੱਚਿਆਂ ਦੀ ਕਿਉਂ ਨਾ ਗੱਲ ਕਰੋ?
ਨਹੀਂ ਮੰਮੀ, ਇੱਕ ਮਿੰਟ ਬੈਠੋ। ਮੰਮੀ, ਬੱਚਿਆਂ ਨੂੰ ਲੈ ਕੇ ਜਾਣ ਦੀ ਗੱਲ ਨਾ ਕਰੋ। ਬੱਚੇ ਠੀਕ ਹੈ ਸਾਡੇ ਵੀ ਹੈਗੇ ਨੇ, ਪਰ ਪਹਿਲਾਂ ਇਹਨਾਂ ਦੇ ਨੇ, ਅਸੀਂ ਪਿੱਛੋਂ ਨਹੀਂ ਲੈ ਕੇ ਆਏ ਬੱਚੇ। ਤੇ ਸਮਝਦੇ ਪਏ ਨਾ, ਇਹਨਾਂ ਨੂੰ ਜ਼ਿੰਮੇਵਾਰੀਆਂ ਇਹਨਾਂ ਦੀ ਨਿਭਣ ਦਿਓ। ਉਹ ਬੱਚੇ ਕੋਈ ਪਿੱਛੋਂ ਥੋੜੀ ਲੈ ਕੇ ਆਈ ਹੈ, ਉਹਨਾਂ ਦੀ ਬੱਚ- ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਸਾਂਭਣ ਦਿਓ, ਜ਼ਿੰਮੇਵਾਰੀ ਉਹਨਾਂ ਨੂੰ ਲੈਣ ਦਿਓ, ਪਤਾ ਲੱਗੇ ਉਹਨਾਂ ਨੂੰ।
ਤੂੰ ਪਾਗਲ ਹੈ? ਉਹਨੇ ਉਹਨੇ ਕਹਿਣਾ ਪਹਿਲਾਂ ਮੇਰਾ ਘਰ ਵਾਲਾ ਚਲੇਗਾ, ਹੁਣ ਮੇਰੇ ਬੱਚੇ ਵੀ ਮੇਰੇ ਤੋਂ ਕਰਦੇ, ਉਹ ਕਿੱਦਾਂ ਰਹਿ ਲੂਗੀ ਆਪਣੇ ਬੱਚਿਆਂ ਬਗੈਰ?
ਮੰਮੀ, ਅਸੀਂ ਸਮਝਾਵਾਂਗੇ ਉਹਨੂੰ, ਤੁਸੀਂ ਫਿਕਰ ਕਿਉਂ ਕਰਦੇ ਹੋ? ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ।
ਕੋਈ ਮਾਂ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ, ਭਾਵੇਂ ਜਿੰਨੀ ਮਰਜ਼ੀ ਤੰਗੀ 'ਚ ਹੋਵੇ।
ਨਹੀਂ, ਚਲੋ ਸਿਮਰਤ ਨੂੰ ਤਾਂ ਅਸੀਂ ਲੈ ਜਾਂਦੇ ਹਾਂ, ਠੀਕ ਹੈ। ਜੇ ਅਸੀਂ ਬੱਚੇ ਵੀ ਲੈ ਗਏ, ਇਹਨਾਂ ਨੇ ਤੇ ਆਜ਼ਾਦ ਹੋ ਜਾਣਾ। ਤੁਸੀਂ ਥੋੜਾ ਸੋਚੋ ਤਾਂ ਸਹੀ।
ਕੀ ਸੋਚਾਂ? ਮੈਨੂੰ ਆਪਣੀ ਧੀ ਦਾ ਦੁੱਖ ਦੇਖਦਾ ਵਾ।
ਮੈਨੂੰ ਵੀ ਦਿਖਦਾ ਪਿਆ ਹੈ, ਨਹੀਂ ਤਾਂ ਮੈਂ ਤੁਹਾਨੂੰ ਕਹਿਣਾ ਸੀ ਨਹੀਂ ਰਹਿਣ ਦਿਓ, ਕੋਈ ਗੱਲ ਨਹੀਂ। ਅਸੀਂ ਸਿਮਰਤ ਨੂੰ ਲੈ ਕੇ ਚੱਲੇ ਆ ਮੰਮੀ, ਤੁਸੀਂ ਬੱਚੇ ਹਜੇ ਮੰਨੋ ਮੇਰੀ ਗੱਲ। ਕੋਈ ਨਹੀਂ, ਅਸੀਂ ਮਿਲਦੇ ਵਰਤਦੇ ਰਵਾਂਗੇ, ਅਸੀਂ ਫੋਨ ਤੇ ਗੱਲ ਕਰਾਂਗੇ, ਹਜੇ ਇਹਨਾਂ ਨੂੰ ਦੇਖੋ ਕੀ ਕਰਦੇ ਨੇ।
ਕੀ ਦੇਖਣਾ, ਹਾਲ ਚਾਲ ਤਾਂ ਵੇਖ ਹੀ ਲਿਆ।
ਸਿਮਰਤ ਨਾਲ ਇਦਾਂ ਕਰਦੇ, ਬੱਚੇ ਨਾਲ ਥੋੜੀ, ਬੱਚੇ ਉਹਨਾਂ ਦੇ ਨੇ।
ਮੈਂ ਜਦੋਂ ਅੰਦ- ਘਰ ਦੇ ਅੰਦਰ ਵੜੀ ਆ ਨਾ, ਤੇ ਮੁੰਡਾ ਉਸ ਵੇਲੇ ਮੇਰੇ ਗਲ ਲਾ ਕੇ ਕਹਿੰਦਾ, ਨਾਨੀ ਸਾਨੂੰ ਨਾਲ ਲੈ ਜਾਓ।
ਮੰਮੀ, ਕੀ ਗੱਲਾਂ ਕਰਦੇ ਜੇ? ਬੱਚੇ ਇਦਾਂ ਹੀ ਕਰਦੇ, ਉਹ ਤਾਂ ਤੁਹਾਨੂੰ ਵੇਖ ਕੇ ਚਲੋ ਖੁਸ਼ ਹੋ ਗਿਆ ਤੇ ਚਲੋ ਥੋੜਾ ਘਰ ਦਾ ਮਾਹੌਲ ਉਹੋ ਜਿਹਾ ਚੱਲਦਾ ਪਿਆ। ਹੁਣ ਤੁਸੀਂ ਉਹਦੀ ਸੱਸ ਨੂੰ ਵੇਖ ਹੀ ਲਿਆ, ਉਹਦੀ ਭੂਆ ਵੀ ਉਹਦੇ ਨਾਲ ਹੈ। ਤੁਸੀਂ ਫਿਕਰ ਨਾ ਕਰੋ, ਤੁਸੀਂ ਮੈਂ ਜਿੱਦਾਂ ਕਹਿੰਦੀ ਹਾਂ ਨਾ ਉਦਾਂ ਕਰੋ। ਤੁਸੀਂ ਚਲੋ, ਬੱਚੇ ਨਹੀਂ ਨਾਲ ਜਾਣਗੇ। ਚੱਲੋ ਵੀ ਮੰਮੀ।
ਤੇ ਚੱਲ ਕੋਈ ਗੱਲ ਨਹੀਂ, ਚੱਲੋ ਇਹ ਲੈ ਕੇ ਜਾਓ।
ਠੀਕ ਹੈ, ਆਪਣੀਆਂ ਮਰਜ਼ੀਆਂ ਕਰੋ।
ਜਾਨੀ ਮੈਂ ਬੱਚੇ ਨਾਲ ਲੈ ਕੇ, ਇਹਨੂੰ ਤੇ ਹੁਣ ਨਾਲ ਘਸੀੜਨਾ ਹੀ ਪੈਣਾ ਵਾ, ਮਜਬੂਰੀ ਹੈ। ਹੁਣ ਬੱਚੇ ਬੱਚੇ ਲਾਏ ਹੋਏ ਆ, ਬੱਚਿਆਂ ਨੂੰ ਰੋਟੀਆਂ ਖਵਾਵਾਂਗੀ ਮੈਂ? ਮੇਰੇ ਕੋਲ ਨਹੀਂ ਇੰਨੇ ਕੰਮ ਹੁੰਦੇ। ਰੋਟੀਆਂ ਤਾਂ ਵੱਖਰੀ ਗੱਲ ਹੈ, ਹੋਰ ਖਰਚੇ ਮਾਣ ਨੇ, ਇੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਬੱਚੇ ਦੀਆਂ, ਕਦੀ ਕੋਈ ਕੁਛ ਕਦੀ ਕੁਛ। ਨਾ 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 ਨਾ, ਬੱਚੇ ਦੇ ਇੱਥੇ ਸਲੇ ਮਰਨਗੇ। ਮੈਂ ਤੇ ਕਹਿੰਦੀ ਜਿੱਥੇ ਦੀ ਵਿਆਹ ਦੀ ਗੱਲ ਚੱਲੀ ਹੈ ਨਾ, ਉੱਥੇ ਦਾ ਨਿਬੇੜਾ ਹੋ ਜਾਵੇ। ਐਵੇਂ ਸਾਡੇ ਗਲੋਂ ਲੱਥੇ ਐ, ਨਵਾਂ ਹੀ ਕੰਮ ਸ਼ੁਰੂ ਕਰ ਲਿਆ ਇਹਨੇ।
ਤੁਸੀਂ ਚੁੱਪ ਕਰੋ, ਸਾਡੇ ਬੱਚੇ ਨਹੀਂ ਇਹੋ ਜਿਹੇ ਹੈਗੇ। ਤੇ ਇਹ ਵੀ ਨਹੀਂ ਸੀ ਕੰਜਰ ਇਹੋ ਜਿਹੇ, ਹੁਣ ਹੀ ਪਤਾ ਨਹੀਂ ਕਿੱਦਾਂ ਦੇ ਹੋ ਗਏ, ਇੰਨਾ ਬੋਲਣ ਲੱਗ ਪਏ ਆ। ਪਰ ਸਾਰਾ ਕੀਤਾ ਕਰਾਇਆ ਇਹਨਾਂ ਦੀ ਮਾਂ ਦਾ ਵਾ, ਇਹਨੇ ਇਹਨਾਂ ਨੂੰ ਰੋਕਿਆ ਹੀ ਨਹੀਂਗਾ।
ਭੈਣ ਜੀ, ਤੁਸੀਂ ਵੀ ਮੈਨੂੰ ਹੀ ਕਹਿ ਲਓ, ਆ ਝੋਲੀ ਅੱਡੀ ਆ, ਪਾ ਲਓ ਜਿਹੜੀਆਂ ਲਾਹਨਤਾਂ ਤੁਸੀਂ ਵੀ ਮੈਨੂੰ ਪਾਣੀਆਂ।
ਮੈਂ ਪੁੱਤ ਤੈਨੂੰ ਕੀ ਲਾਹਨਤਾਂ ਪਾਉਣੀਆਂ ਵਾ? ਮੈਂ ਕੀ ਕਹਿਣਾ, ਚੱਲ ਉੱਠ, ਉਹ ਕੁੜੀ ਨੂੰ ਨੀ ਨਾ ਲੈ ਜਾਣ ਕਿਤੇ, ਉੱਠ।
ਬਣਾ ਲਈ ਰੋਟੀ?
ਦੀ ਹਾਂਜੀ ਦੀਦੀ, ਹੁਣ ਤੁਸੀਂ ਕਰ ਲਿਓ। ਉਹ ਤਾਂ ਮਹਾਰਾਣੀ ਚਲ ਗਈ ਹੈ, ਬੱਚਿਆਂ ਨੂੰ ਉੱਥੇ ਛੱਡ ਗਈ।
ਫਿਰ ਕੀ ਹੋਇਆ ਹੁਣ, ਕੀ ਕਰੀਏ? ਬਲਾ ਤਾਂ ਲੱਥੀ ਸਾਡੇ ਕੋਲੋਂ, ਬੱਚਿਆਂ ਦਾ ਕੀ ਹੈ? ਦੋ ਚੌ ਦਿਨਾਂ 'ਚ ਉਹਨਾਂ ਨੇ ਵੀ ਕਾਹਲੇ ਪੈ ਜਾਣਾ, ਆਪੇ ਮਾਂ ਕੋਲ ਚੱਲ ਜਾਣਗੇ। ਮੈਂ ਤਾਂ ਸ਼ੁਕਰ ਮਨਾਨੀ ਆ ਗਈ ਹੈ ਪੇਕੇ, ਲੈ ਗਏ ਉਹਨੂੰ ਬਹਾਨੇ ਨਾਲ ਸੀ। ਹੂੰ।
ਤੇ ਦੀਦੀ, ਜੇ ਨਾ ਬੱਚੇ ਗਏ ਫੇਰ?
ਤੈਨੂੰ ਕੀ ਲੱਗਦਾ ਹੈ, ਬੱਚੇ ਟਿਕਣਗੇ ਮਾਂ ਬਿਨਾਂ? ਦੱਸੀ ਜਰਾ, ਕਿੰਨੀ ਮੁਸ਼ਕਲ ਤੋਂ ਭੇਜਿਆ ਟਿਊਸ਼ਨ ਤੇ, ਮੈਂ ਸੁਣਦੀ ਵੀ ਸਾਂ,
ਠੀਕ। ਬਹੁਤ ਜਿੱਦ ਕਰਦੇ।
ਮੈਂ ਸਾਰਾ ਵੇਖਦੀ ਵੀ ਸਾਂ ਕੀ ਕਰਨ ਦੇ ਸੀ।
ਮਾਂ ਮਾਂ ਨੇ ਆਪਣੇ ਵਰਗੇ ਕੀਤੇ ਹੋਏ। ਦੀਦੀ, ਇੰਨੀ ਜਿੱਦ ਬੱਚੇ ਕਰਦੇ, ਇੰਨੀ ਜਿੱਦ। ਮੰਨਤ ਨਹੀਂ ਇੰਨੀ ਜਿੱਦ ਕਰਦੀ ਜਿੰਨੀ ਉਹਨੇ ਉਹਨਾਂ ਨਾਲ ਕੀਤੀ।
ਜਿੱਦ ਕਰਦੇ ਹੀ ਨਹੀਂ, ਜਿੱਦ ਕਰਦੇ ਨਹੀਂ ਹੈ, ਜਿੱਦ ਕਰਨੀ ਸਿਖਵਾਈ ਹੋਈ ਉਹਨੇ।
ਹੂੰ, ਬਿਲਕੁਲ।
ਹੋਰ ਕੀ ਹੈ, ਵੇਖਿਆ ਨੀ ਕਿਵੇਂ ਦਿਓਰ ਨੂੰ ਤੇ ਜੇਠ ਨੂੰ ਪਿੱਛੇ ਲਵਾਉਣ ਨੂੰ ਕਰਨ ਡਈ ਸੀ। ਇਹ ਮੈਂ ਨਿਕਲੀ ਆ ਘਰੋਂ ਤੇ ਮੈਨੂੰ ਕਿਸੇ ਨੇ ਛੇੜਿਆ।
ਬਸ ਬਸ।
ਇਹੀਓ ਰਹਿ ਗਈ ਸੀ ਸਾਡੇ ਪੂਰੇ ਏਰੀਏ ਦੇ ਵਿੱਚ ਰਿਸ਼ਤੇਦਾਰੀ 'ਚ ਹੂਰ ਪਰੀ, ਕਿ ਇਹਨੂੰ ਹੀ ਕਿਸੇ ਨੇ ਛੇੜਨਾ ਸੀ। ਸਿੱਧੀ ਜੀ ਗੱਲ ਹੈ, ਅਟੈਂਸ਼ਨ ਲੈਣਾ ਚਾਹੁੰਦੀ ਹੈ ਕਿ ਦਿਓਰ ਦਾ ਵੀ ਧਿਆਨ ਮੇਰੇ ਵੱਲ ਰਵੇ, ਹਾਏ ਭਾਬੀ ਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਕੋਈ ਕੁਛ ਕਹਿ ਨਾ ਦਵੇ, ਤੇ ਜੇਠ ਉਹ ਵੀ ਇਹਦੇ ਪਿੱਛੇ ਪਿੱਛੇ ਹੀ ਰਵੇ।
ਹੂੰ ਹੂੰ। ਬਸ ਬਸ, ਸਾਡੇ ਘਰ ਵਾਲਿਆਂ ਨੂੰ ਹੱਥਾਂ 'ਚ ਕਰਨਾ ਚਾਹੁੰਦੀ ਹੈ।
ਬਸ ਐਡਾ ਛੇੜਦੇ ਇਹਨੂੰ। ਕਿੱਥੇ ਹੈ ਸਾਗਰ, ਆਇਆ ਨਹੀਂ ਅਜੇ ਤੱਕ?
ਆਹ ਵੇਖੋ, ਬਸ ਆ ਗਏ।
ਸਾਗਰ ਵੀ।
ਹੋਰ ਭਾਬੀ, ਬੜੀਆਂ ਅੱਜ ਵਿਹਲੀਆਂ ਕੇ ਬੈਠੀਆਂ, ਕੰਮ ਕਰ, ਗੱਲ ਕੀ ਹੈ?
ਲੈ, ਜਦੋਂ ਰਲ ਮਿਲ ਕੇ ਕੰਮ ਕਰ ਲੋ ਨਾ ਤੇ ਇੱਕ ਦੂਜੇ ਦੇ ਅੱਖ 'ਚ ਬੰਦਾ ਰਵੇ ਤੇ ਕੀ ਹੈ, ਕੰਮ ਝੱਟ ਹੋ ਜਾਂਦਾ ਹੱਥੋਂ ਹੱਥੀ। ਬੰਦੇ ਦੀ ਨੀਅਤ ਹੋਣੀ ਚਾਹੀਦੀ ਹੈ, ਹੋਰ ਨਹੀਂ ਕੋਈ ਗੱਲ ਹੈਗੀ।
ਸਹੀ ਗੱਲ ਭਾਬੀ।
ਵਿਹਲੇ ਆ ਤੇ ਬਹਿ ਗਈਆਂ ਦੋ ਘੜੀ, ਨਹੀਂ ਤਾਂ ਸਾਨੂੰ ਤਾਂ ਕੋਈ ਵਿਹਲਿਆ ਵੇਖ ਹੀ ਨਹੀਂ ਸੀ ਸਕਦਾ ਦੋ ਘੜੀ ਵੀ।
ਮੈਂ ਵੈਸੇ ਵੀ ਘਰ 'ਚ ਕਲੇਸ਼ ਪਈ ਰਹਿੰਦੀ ਸੀ ਚੌਵੀ ਘੰਟੇ, ਹੁਣ ਸ਼ਾਂਤੀ ਹੈ।
ਭਾਬੀ ਆ ਕਲੇ ਨਾ, ਇਹ ਕਲੇ ਕੰਮ ਤੇ ਹੀ ਪੈਂਦੀ, ਤੁਹਾਨੂੰ ਪਤਾ ਵਾ।
ਸਹੀ ਕਿਹਾ ਜੇ ਸਾਗਰ, ਕੰਮ ਕਰਦਾ ਤਾਂ ਸੱਤਿਆਨਾਸ਼ ਹੋ ਜਾਂਦਾ ਹੈ। ਕਲੇ ਤੇ ਕਹਿੰਦੇ ਕਿਤੇ ਵੀ ਪੈ ਜਾਂਦੀ ਹੈ ਕਲੇ ਘਰ 'ਚ ਘਰ 'ਚ ਕਿਚ ਕਿਚ ਕੈਂ ਕੈਂ ਕਹਿੰਦੇ ਨਾ, ਆ ਕੁੱਤੇ ਦਾ ਚੀਕਣਾ, ਆ ਬੂਹੇ ਦਾ ਚੀਂ ਚੀਂ ਕਰਨਾ, ਇਹ ਚੀਜ਼ਾਂ ਚੰਗੀਆਂ ਥੋੜੀ ਹੁੰਦੀਆਂ ਨੇ।
ਹੂੰ।
ਸਹੀ ਗੱਲ ਭਾਬੀ।
ਇਹ ਚੰਗੀਆਂ ਨਹੀਂ ਹੁੰਦੀਆਂ, ਇਹ ਕਿਤੇ ਨਾ ਕਿਤੇ ਪੈ ਜਾਂਦੀਆਂ ਨੇ। ਉਹਨੇ ਪਾਈ ਸੀ, ਉਹਨੇ ਕਿੱਲ ਕਿੱਲ ਤਾਂ ਪਾਈ ਹੋਈ ਸੀ ਘਰ 'ਚ, ਕੰਮ ਕਰਤੇ ਪੈ ਗਈ।
ਬਸ।
ਪਤਾ ਕਿੰਨਾ ਪਰੇਸ਼ਾਨ ਸਾਗਰ ਹੈ ਰਹਿੰਦੇ ਪਏ ਨੇ। ਇੰਨਾ ਨੁਕਸਾਨ ਹੋ ਗਿਆ ਠੇਕੇ ਤੋਂ, ਜੋ ਪੈਸਾ ਤੇ ਲਾਇਆ ਕੋਈ ਉਹਦਾ ਹਿਸਾਬ ਨਹੀਂ ਮਿਲਿਆ, ਕਿਸੇ ਪਾਸਿਓਂ ਨਹੀਂ ਮਿਲਿਆ। ਜੇ ਇਹਨੂੰ ਪੁੱਛੋ ਤੇ ਫਿਰ ਕਹੇਗੀ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਫਿਰ ਮੰਮੀ ਕਹਿੰਦੀ ਉਹਨੂੰ ਕੁਝ ਪੁੱਛਣਾ ਹੀ ਨਹੀਂਗਾ। ਹੈ ਉਹਦੇ ਮਾਂ-ਬਾਪ ਦੇ ਵੇਖਿਆ ਜਾਵੇ, ਉਧਰ ਉਹਦੀ ਮਾਂ ਆਈ ਹੈ, ਭਰਾ ਭਰਜਾਈ ਆਏ ਨੇ, ਕਿਸੇ ਕੋਲੋਂ ਸ਼ਰਮ ਲੱਥੀ ਵੇਖੀ ਹੈ ਕਿ ਅਸੀਂ ਬੱਚੇ ਇੱਧਰ ਛੱਡ ਕੇ ਚਲ ਗਏ, ਇੱਕ ਮਾਂ ਨਾਲ ਉਹ ਬੱਚਿਆਂ ਨੂੰ ਪਰੇ ਕਰਕੇ ਤੇ ਲੈ ਗਏ ਨੇ। ਉਹਨਾਂ ਦੀ ਸੋਚ ਮੈਂ ਵੇਖਦੀ ਕਿੱਡੀ ਘਟੀਆ ਨੇ ਕਿ ਤੁਹਾਡੀ ਕੁੜੀ ਨੂੰ ਤੁਸੀਂ ਲੈ ਗਏ ਹੋ ਨਾਲ, ਤੇ ਜਿਹੜੇ ਉਹਦੇ ਬੱਚੇ ਨੇ ਉਹਨਾਂ ਦਾ ਕੋਈ ਤੁਹਾਨੂੰ ਨਹੀਂ ਖਿਆਲ।
ਬਹੁਤ ਘਟੀਆ ਸੋਚ ਆ।
ਇਹ ਅੱਡ ਕਰਨ 'ਚ ਹੀ ਲੱਗੇ ਰਹਿੰਦੇ ਨੇ। ਕਦੀ ਧੀ ਨੂੰ ਕਹਤਾ ਉਧਰੋਂ ਅੱਡ ਹੋ ਜਾ, ਕਦੀ ਬੱਚਿਆਂ ਨੂੰ ਅੱਡ ਕਰਤਾ। ਇਹ ਚੰਗੇ ਪੇਕੇ ਹੈਗੇ ਨੇ। ਬੱਚੇ ਕਿੱਦਾਂ ਚਲੋ ਦੋ ਚਾਰ ਦਿਨ ਰਹਿ ਲੈਣਗੇ ਸਾਡੇ ਨਾਲ, ਫੇਰ ਵੀ ਜੋ ਮਾਂ ਦਾ ਪਿਆਰ ਹੁੰਦਾ ਨਾ, ਉਹ ਅਸੀਂ ਚਾਹ ਕੇ ਵੀ ਨਹੀਂ ਦੇ ਪਾਵਾਂਗੇ। ਸਾਡੇ ਨਾਲ ਚਲੋ ਖਾਣਗੇ ਪੀਣਗੇ। ਤੂੰ ਵੇਖਿਆ ਕੱਲ ਦੇ ਕਿੰਨੇ ਉਦਾਸ ਹੈ।
ਹੂੰ।
ਅੱਜ ਕਹਿੰਦੇ ਟਿਊਸ਼ਨ ਤੇ ਨਹੀਂ ਸੀ ਜਾਣਾ ਹੈਗਾ। ਇਹਨੇ ਜਿਵੇਂ ਕਿਵੇਂ ਰੋਟੀ ਆਪਣੇ ਹੱਥਾਂ ਨਾਲ ਖਵਾਈ, ਹੱਥਾਂ ਨਾਲ ਰੋਟੀ ਖਵਾ ਕੇ ਪਿਆਰ ਨਾਲ ਬੜੇ ਸੋਹਣੇ ਤਰੀਕੇ ਭੇਜੀ ਆਈ।
ਹੂੰ।
ਤੇ ਮੈਂ ਇਹਨੂੰ ਸਗੋਂ ਹੁਣ ਕਹਿਣ ਨਹੀਂ ਆ ਕਿ ਚੱਲ ਰਾਤ ਦਾ ਰਲ ਮਿਲ ਕੇ ਕਰ ਲਾਂਗੇ। ਕਹਿੰਦੀ ਨਹੀਂ ਭਾਬੀ ਤੁਸੀਂ ਕਰ ਲਓ। ਮੈਂ ਕਿਹਾ ਚੱਲ ਮੈਂ ਕਰ ਲਾਂਗੀ, ਜੀ ਨੂੰ ਜੀ ਹੈ।
ਹੂੰ।
ਉਹ ਤੇ ਬਸ ਪਤਾ ਨਹੀਂ ਬੰਦਾ ਉਹਦੇ ਸਿਰ ਤੋਂ ਚਲ ਗਿਆ, ਉਹਨੂੰ ਤੇ ਚਾਹੀਦਾ ਸਗੋਂ ਪਿਆਰ ਬਣਾ ਕੇ ਰੱਖੇ, ਉਹ ਤਾਂ ਹਵਾ ਹੀ ਉਹ ਦੂਜੀ ਪਾਸੇ ਤੁਰੀ ਫਿਰਦੀ ਹੈ।
ਤੇ ਵੈਸੇ ਤਾਂ ਇੱਕ ਗੱਲ ਆ, ਬੱਚੇ ਇੱਥੇ ਛੱਡ ਗਈ ਪਰ ਚਲਾਕ ਬੜੀ ਏ। ਪਤਾ ਨੀ ਇਹਦੇ ਦਿਮਾਗ 'ਚ ਚੱਲਣ ਕੀ ਦਿਆ ਵਾ ਕਿ ਚੱਲ ਹਿੱਸਾ ਤੇ ਬਣੂਗਾ।
ਉਹ ਹਿੱਸੇ ਕਰਕੇ ਤੇ ਬੱਚੇ ਤੇ ਛੱਡ ਗਈ ਹੈ ਕਿ ਜਾਇਦਾਦ 'ਚ ਹਿੱਸਾ ਹੈਗਾ, ਮੈਂ ਬੱਚੇ ਨਾ ਲੈ ਕੇ ਜਾਵਾਂ। ਉਹ ਤੂੰ ਰਹਿ ਭਾਵੇਂ ਨਾ ਰਹਿ, ਜੋ ਤੇਰਾ ਬਣਦਾ ਨਾ ਉਹ ਤੇ ਅਸੀਂ ਹੱਥ ਜੋੜ ਕੇ ਵੀ ਤੈਨੂੰ ਦੇ ਦੇਣਾ। ਅਸੀਂ ਤੇਰਾ ਲੈ ਕੇ ਕੀ ਕਰਨਾ ਹੈਗਾ ਵਾ? ਪਰ ਅਸੀਂ ਕਹਿੰਦੇ ਹਾਂ ਆਪਣੇ ਔਲਾਦ ਨੂੰ ਆਪਣੇ ਤੋਂ ਪਰੇ ਕਿਉਂ ਕੀਤਾ ਈ, ਉਹਨਾਂ ਨੂੰ ਨਾਲ ਰੱਖ।
ਹੂੰ।
ਨਾਲ ਮਾਮਾ ਮਾਮੀ ਨੂੰ ਵੀ ਤਾਂ ਪਤਾ ਲੱਗੇ ਕਿ ਕਿਵੇਂ ਸੰਭਾਲੀ ਦਾ ਪਰਿਵਾਰ। ਉਹ ਤਾਂ ਇਕੱਲੇ ਇੰਜ ਰਹਿ ਕੇ ਖੁਸ਼ ਹੱਥ ਖੜੇ ਕਰਕੇ।
ਬਸ ਬਸ।
ਉਧਰ ਵੇਖਿਆ ਸੀ ਸਾਗਰ ਜਦੋਂ ਆਈ ਹੋਈ ਸੀ? ਮੈਂ ਤਾਂ ਪਰਦੇ, ਹਾਂ ਮੈਂ ਪਰਦੇ ਪਿੱਛੇ ਖਲੋਤੀ ਸੀ, ਮੈਂ ਨਹੀਂ ਅੰਦਰ ਆਈ, ਮੈਂ ਆਉਣਾ ਹੀ ਨਹੀਂ ਸੀ।
ਵੇਖ ਲਿਆ ਭਾਬੀ, ਉਹਨਾਂ ਦਾ ਮੂੰਹ ਵੇਖਿਆ ਸੀ ਮਾਂ ਦਾ।
ਮੈਨੂੰ ਵੀ ਮਨਾ ਕੀਤਾ ਸੀ ਤਦੇ ਉੱਥੇ ਬੈਠੀ ਰਹੀ ਸੀ। ਅਸੀਂ ਨਹੀਂ ਆਏ, ਕਿਰਚ ਖਾਨਾ ਤੇ ਪਿਆ ਹੋਇਆ ਸੀ। ਬਥੇਰਾ ਕੁਝ ਸੁਣਾਉਂਦੇ ਸੀ, ਦੋਵੇਂ ਜਣੀਆਂ ਬਾਹਰ ਨਹੀਂ ਆਈਆਂ, ਭੂਆ ਫੁੱਫੜ ਵੀ ਸਾਡੇ ਸਿਰ ਤੇ ਚੜੇ ਹੋਏ ਸੀ ਬੋਲਣ ਤੇ। ਅੰਦਰ ਆ ਕੇ ਥੋੜੀ ਤੇ ਨਹੀਂ ਸਾਡੀ ਕਲਾਸ ਲਈ, ਅਸੀਂ ਉਹਨਾਂ ਦੀ ਸੁਣ ਲਈ, ਚੱਲ ਕੋਈ ਗੱਲ ਨਹੀਂ ਵੱਡੇ ਨੇ। ਨਾ ਉਹਦੇ ਭਰਾ ਦਾ ਉਹਦੀ ਮਾਂ ਦਾ ਇੰਨਾ ਬੋਲਣਾ ਬਣਦਾ ਕਿੱਡਾ ਟੁੱਟ ਕੇ ਪਈ।
ਉਹ ਭਾਬੀ।